ਕਿਸਾਨਾਂ ਦੀਆਂ ਮੁਸੀਬਤਾਂ ਨੂੰ ਹਲੇ ਠੱਲ ਨਹੀਂ ਪਈ। ਦੱਸ ਦਿੰਦੇ ਹਾਂ ਕਿ ਬਿਆਸ ਦਰਿਆ ਵਿੱਚ ਪਾਣੀ ਦੇ ਘਟਦੇ ਵਧਦੇ ਦਬਾਅ ਚੜ੍ਹਾਅ ਨੇ ਪਾਣੀ ਮੰਡ ਵਾਸੀਆਂ ਦੀਆਂ ਹਲੇ ਵੀ ਰਾਤਾਂ ਦੀਆਂ ਨੀਂਦਾਂ ਉਡਾ ਕੇ ਰੱਖੀਆਂ ਹੋਈਆਂ ਨੇ। ਬੀਤੇ ਇੱਕ ਹਫ਼ਤੇ ਤੋਂ ਪਾਣੀ ਦਾ ਪੱਧਰ ਘੱਟ ਹੋਣ ਕਾਰਨ ਮੰਡ ਵਾਸੀਆਂ ਨੇ ਸੁੱਖ ਦਾ ਸਾਹ ਲਿਆ ਸੀ, ਪਰ ਪਹਾੜੀ ਖੇਤਰਾਂ ਵਿੱਚ ਪੈ ਰਹੇ ਲਗਾਤਾਰ ਮੀਂਹ ਨੇ ਤੇ ਬੱਦਲ ਫਟਣ ਦੀਆਂ ਘਟਨਾਵਾਂ ਨਾਲ ਪੌਂਗ ਡੈਮ ਦਾ ਪਾਣੀ ਦਾ ਪੱਧਰ ਫਿਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਚਲਿਆ ਗਿਆ ਤੇ ਉਧਰ ਸਫਦਲਪੁਰ ਬੰਨ ਨੂੰ ਢਾਹ ਲੱਗਣ ਕਾਰਨ ਸੈਂਕੜੇ ਏਕੜ ਫਸਲ ਤਬਾਹ ਹੋਈ ਆ। ਪਾਣੀ ਨਾਲ ਬਿਆਸ ਦਰਿਆ ਵਿੱਚ ਮੁੜ ਤੋਂ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਗਿਆ ਹੈ, ਪਰ ਇਸ ਵਾਰ ਪਾਣੀ ਦੇ ਬਹਾਅ ਨੇ ਦੂਜੇ ਪਾਸੇ ਰੁਖ ਕਰਨ ਨਾਲ ਜਿਹੜੇ ਬੰਨ ਪਹਿਲਾਂ ਬਚ ਗਿਆ ਸੀ ਤੇ ਫਸਲਾਂ ਵੀ ਠੀਕ ਸੀ, ਉਹਨਾਂ ਨੂੰ ਢਾਹ ਲਗਾ ਕੇ ਕਈ ਪਿੰਡਾਂ ਦੀਆਂ ਫਸਲਾਂ ਨੂੰ ਵੀ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਕਾਰਨ ਪੱਕੀ ਹੋਈ ਝੋਨੇ ਦੀ ਸਾਰੀ ਫਸਲ ਮਲੀਆ ਮੇਟ ਹੋ ਗਈ ਹੈ, ਜਿਸ ਕਾਰਨ ਕਿਸਾਨਾਂ ਨੂੰ ਬਹੁਤ ਵੱਡਾ ਧੱਕਾ ਲੱਗਿਆ। ਕਿਸਾਨ ਆਗੂ ਅਮਰ ਸਿੰਘ ਤੇ ਮੰਡ ਤੇ ਕਿਸਾਨ ਮਨਜੀਤ ਸਿੰਘ ਮੰਨਾ ਸਫਲਦਰ ਵਾਸੀਆਂ ਨੇ ਦੱਸਿਆ ਕਿ ਉਸਦੇ ਬੰਨ ਦੇ ਨਾਲ 35 ਏਕੜ ਝੋਨੇ ਦੀ ਫਸਲ ਸੀ, ਜਿਹੜੀ ਪੂਰੀ ਤਰ੍ਹਾਂ ਤਿਆਰ ਸੀ, ਪਰ ਦਰਿਆ ਬਿਆਸ ਵਿੱਚ ਪਾਣੀ ਨੇ ਦੁਬਾਰਾ ਵਧੇ ਪੱਧਰ ਨੇ ਸਾਡੀ ਸਾਰੀਆਂ ਉਮੀਦਾਂ ਤੇ ਪਾਣੀ ਫੇਰ ਕੇ ਰੱਖ ਦਿੱਤਾ ਤੇ ਸਾਰੀ ਹੀ ਫਸਲ ਪਾਣੀ ਵਿੱਚ ਡੁੱਬ ਗਈ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਇਹ ਨੁਕਸਾਨ ਪਹਿਲਾਂ ਪਾਣੀ ਦੇ ਵਧੇ ਪੱਧਰ ਕਾਰਨ ਲਾਏ ਦੁਬਾਰੇ ਬੰਨ ਤੋਂ ਹੋਇਆ, ਜਿਸ ਕਾਰਨ ਪਾਣੀ ਦੇ ਬਹਾਅ ਵੱਲੋਂ ਬਦਲੇ ਰੁਖ ਕਾਰਨ ਨਾ ਤਾਂ ਪਹਿਲਾਂ ਬੰਨ ਸੁਰੱਖਿਅਤ ਰਿਹਾ ਤੇ ਨਾ ਹੀ ਫਸਲ। ਹੁਣ ਇਸ ਢਾਹ ਕਾਰਨ ਮੇਰੀ ਫਸਲ ਤੋਂ ਇਲਾਵਾ ਹੋਰ ਕਿਸਾਨਾਂ ਕਈ ਹੋਰ ਕਈ ਕਰੀਬ 35 ਪਰਿਵਾਰਾਂ ਦੇ ਜਿਹੜੇ ਸੈਂਕੜੇ ਏਕੜ ਝੋਨੇ ਦੀ ਫਸਲ ਬਰਬਾਦ ਹੋ ਗਈ ਆ ਤੇ ਕਈ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ। ਪਸ਼ੂਆਂ ਲਈ ਬਣਾਏ ਤਬੇਲੇ, ਸੋਲਰ ਪੰਪ, ਸਮਰਸੀਬਲ ਮੋਟਰਾਂ ਤੇ ਇੰਜਨ ਤੇ ਹੋਰ ਸਾਰੀਆਂ ਹੜ੍ਹ ਦੀ ਮਾਰ ਹੇਠ ਖਰਾਬ ਹੋ ਗਈਆਂ ਨੇ। ਕਿਸਾਨ ਆਗੂ ਰਛਪਾਲ ਸਿੰਘ ਸੰਧੂ ਨੇ ਦੱਸਿਆ ਕਿ ਸਾਡੇ ਹਾਲਾਤ ਹਲੇ ਵੀ ਬਹੁਤ ਬੁਰੇ ਨੇ। ਪਾਣੀ ਖੇਤਾਂ ਵਿੱਚ ਵਗ ਰਿਹਾ ਹੈ ਤੇ ਪਿੱਛੇ ਪਹਾੜੀ ਖੇਤਰ ਵਿੱਚ ਦੁਬਾਰਾ ਪੈ ਰਹੀ ਲਗਾਤਾਰ ਮੀਂਹ ਕਾਰਨ ਪਾਣੀ ਦਾ ਪੱਧਰ 1 ਲੱਖ ਕਿਊਸਕ ਨੂੰ ਪਾਰ ਕਰ ਗਿਆ ਹੈ। ਉਹਨਾਂ ਨੇ ਦੱਸਿਆ ਕਿ ਸਾਡੇ ਪਿੰਡ ਦੀ ਸੰਗਤਾਂ ਵੱਲੋਂ ਬਣਾਇਆ ਗਿਆ ਬੰਨ ਪੂਰੀ ਤਰ੍ਹਾਂ ਟੁੱਟ ਗਿਆ ਸੀ ਤੇ ਬੰਨ ਨੂੰ ਬਹੁਤ ਵੱਡੇ ਵੱਡੇ ਤੋੜ ਲੱਗੇ ਹੋਏ ਨੇ, ਕਈ ਘਰ ਵੀ ਢਹਿ ਢੇਰੀ ਹੋ ਗਏ ਨੇ ਤੇ ਦਰਿਆ ਬਿਆਸ ਨਾਲ ਸਾਡੇ ਕਰੀਬ 15 ਪਿੰਡਾਂ ਦੀ ਫਸਲ ਸਾਰੀ ਖਤਮ ਹੋ ਚੁੱਕੀ ਆ। 2023 ਵਿੱਚ ਆਏ ਹੜ੍ਹ ਕਾਰਨ ਰੇਤਾ ਤੇ ਮਿੱਟੀ ਜ਼ਮੀਨ ਵਿੱਚ ਪੈਣ ਕਾਰਨ 2024 ਵਿੱਚ ਵੀ ਫਸਲਾਂ ਨਹੀਂ ਹੋ ਸਕੀਆਂ ਸੀ ਤੇ ਹੁਣ ਇਸ ਵਾਰ ਫਸਲ ਤੋਂ ਵੱਡੀ ਉਮੀਦ ਸੀ ਤਾਂ ਹੜ੍ਹ ਨੇ ਸਾਰਾ ਕੁਝ ਮਲੀਆ ਮੇਟ ਕਰ ਦਿੱਤਾ। ਉਹਨਾਂ ਨੇ ਇਹ ਵੀ ਕਿਹਾ ਕਿ ਜੇ ਹੁਣ ਸਰਕਾਰਾਂ ਸਾਥ ਦੇਣਗੀਆਂ ਤਾਂ ਕਣਕ ਦੀ ਫਸਲ ਬੀਜਣ ਦੀ ਆਸ ਤੇ ਬੰਨ ਨੂੰ ਬੰਨਣ ਦੀ ਕੋਸ਼ਿਸ਼ ਜਿਹੜੀ ਹੋ ਸਕਦੀ ਹੈ ਤੇ ਉਹਨਾਂ ਨੇ ਸਰਕਾਰ ਤੋਂ ਖਰਾਬ ਫਸਲਾਂ ਦਾ ਘੱਟੋ ਘੱਟ ਜਿਹੜਾ 50,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣ ਦੀ ਵੀ ਮੰਗ ਕੀਤੀ ਆ। ਇਸ ਤੋਂ ਬਾਅਦ ਖਿਜ਼ਰਪੁਰ ਮੰਡ ਤੇ ਫਤਿਹ ਵਲੀ ਖਾਂ, ਮਿਆਣੀ, ਮਲਾਵਾ ਕਈ ਪਿੰਡਾਂ ਦੀ ਜ਼ਮੀਨ ਪਾਣੀ ਨਾਲ ਰੁੜ ਗਈ ਹੈ ਤੇ ਵੱਡੀ ਪੱਧਰ ਤੇ ਨੁਕਸਾਨ ਹੋਇਆ। ਇੰਨਾ ਨੁਕਸਾਨ ਪਹਿਲਾਂ ਨਹੀਂ ਸੀ ਹੋਇਆ ਜਿੰਨਾ ਹੁਣ ਹੋਇਆ। ਉਹਨਾਂ ਨੇ ਦੱਸਿਆ ਕਿ ਸਾਡੀਆਂ ਸਾਰੀਆਂ ਜ਼ਮੀਨਾਂ ਬਰਬਾਦ ਹੋ ਗਈਆਂ ਨੇ। ਬਿਆਸ ਦਰਿਆ ਕਾਰਨ ਆਲੇ ਵਾਲੇ ਬੰਨ ਨੂੰ ਵੀ ਮਾਰ ਬਹੁਤ ਜ਼ਿਆਦਾ ਪਈ ਹੈ ਤੇ ਦੁਬਾਰਾ ਬੰਨਣਾ ਵੀ ਹੁਣ ਕਿਸਾਨਾਂ ਲਈ ਚੁਣੌਤੀ ਬਣ ਗਿਆ ਹੈ। ਕਿਸਾਨਾਂ ਨੇ ਕਿਹਾ ਕਿ ਹਲੇ ਵੀ ਪਾਣੀ ਦਾ ਪੱਧਰ ਘਟਿਆ ਨਹੀਂ।